ਹਾਂਜੀ, ਕਿੱਦਾਂ ਹਾਲ ਚਾਲ YouTube ਵਾਲਿਓ? ਤੁਸੀਂ ਕਹਿੰਦੇ ਸਿਖਰ ਦੁਪਹਿਰੇ ਕਿੱਧਰ ਘੁੰਮੀ ਜਾਂਦਾ? ਆਪਾਂ ਸਿਖਰ ਦੁਪਹਿਰੇ ਘੁੰਮ ਰਹੇ ਆ ਹੁਸ਼ਿਆਰਪੁਰ, ਬਹੁਤ ਜ਼ਿਆਦਾ ਗਰਮੀ ਆ। ਚਲੋ ਦਵਾਈ ਫੜ ਲਈ ਆ, ਹੁਣ ਆਪਾਂ ਇੱਥੋਂ ਸਿੱਧਾ ਬਸ ਸੈਂਟਰ ਨੂੰ ਜਾਣਾ। ਆਪਾਂ ਨਾਰੀਅਲ ਪੀਣਾ ਆ, ਨਾਰੀਅਲ ਪੀ ਕੇ ਹੁਸ਼ਿਆਰਪੁਰੋਂ ਆਪਾਂ ਕਰ ਦੇਣਾ ਅਲਵਿਦਾ। ਇੱਥੇ ਤੇ ਪੀਣਾ ਹੁੰਦਾ ਮੈਂ, ਕਿਹੜਾ ਗੌਰਮੈਂਟ ਕਾਲਜ ਤੋਂ ਗਾਂਹ ਜਿਹੜਾ ਆਹ ITI ਆ ਕਾਲਜ, ਇੱਥੇ ਪੀਂਦੇ ਆ। ਯੈਸ, ਇੱਕ ਲੈ ਕੇ ਜਾਣਾ। ਕੁੜੀ ਸੁਖਮਨੀ ਕਹਿੰਦੀ ਮੈਂ ਵੀ ਪੀਣਾ ਅੱਜ। ਸ਼ਹਿਰ 'ਚ ਦੇਖੋ ਕਿੰਨੀ ਤਪਸ਼ ਲੱਗਦੀ ਸੀਗੀ, ਸ਼ਾਰਟਕਟ ਹੋ ਗਿਆ ਮੈਂ ਪਿੰਡਾਂ ਵਿੱਚ ਦੀ। ਇੰਨੇ ਦਰਖਤ ਲੱਗੇ ਆ, ਠੰਡੀ ਠੰਡੀ ਹਵਾ ਆਉਂਦੀ ਐ ਨਾ ਇੰਨੀ ਧੁੱਪ ਦੇ ਵਿੱਚ ਵੀ। ਇੰਨਾ ਫਾਇਦਾ ਦਰਖਤਾਂ ਦਾ, ਦੇਖ ਲਓ।
ਮੈਂ ਕਰਦੀ ਹਾਂ।
ਤੇਰੇ ਕੋਲ ਨਹੀਂ ਹੋਣਾ। ਦੇਖੋ ਗਾਇਸ, ਮੇਰੀ ਛੋਟੀ ਭੈਣ ਮੇਰੇ ਬਾਹਰ ਹੀ ਹੈ ਬਾਲ। ਚੱਲ।
ਪਾਰਟੀ ਤੇ ਜਾਣ ਨੂੰ ਤਿਆਰ ਕਰਦੀ ਹਾਂ।
ਕਿੱਥੇ ਆਣ ਨੂੰ?
ਪਾਰਟੀ ਤੇ ਜਾਣ ਨੂੰ।
ਓਕੇ, ਪਾਰਟੀ ਤੇ ਜਾਣ।
ਹਾਂ।
ਕਰੋ ਕਰੋ।
ਹੁਣ ਸੋਹਣਾ ਜਿਹਾ ਬਣਾਉਂਗਾ ਮੈਂ।
ਕੀ ਕਰਨਾ ਮੈਨੂੰ?
ਚੀਰ ਕੱਢੂੰਗੀ ਤੇਰਾ।
ਚੀਰ।
ਤੂੰ ਪਾਰਟੀ ਤੇ ਜਾਣਾ ਆ, ਤਾਂ ਕਰਕੇ ਚੀਰ ਕੱਢੂੰਗੀ।
ਓਕੇ, ਬਣਾ ਦੋ ਬਣਾ ਦੋ। ਤੇਲ ਲਾਇਆ ਮੇਰੀ ਭੈਣ ਨੇ, ਆ ਦੇਖੋ ਗਾਇਸ, ਐ ਸਰੋਂ ਦਾ ਤੇਲ ਲਾ ਕੇ ਮਸਾਜ ਕਰਤੀ ਹਨਾ।
ਚੂਰੀ ਨਹੀਂ ਸਿੱਧਾ ਕੱਦ ਹੋਇਆ।
ਕਿੱਦਾਂ?
ਚੀਰੀ ਨਹੀਂ ਸਿੱਧਾ ਕੱਦ ਹੁੰਦਾ।
ਸਿੱਧਾ ਨਹੀਂ ਕੱਢ ਹੁੰਦਾ? ਕੋਈ ਨਹੀਂ ਭੈਣ ਜੀ, ਦੇਖ ਕੇ ਕੱਢ ਲਓ, ਵਾਧੂ ਟਾਈਮ ਆਪਣੇ ਕੋਲ।
ਦੇਖੋ ਕਿ ਕੱਢ ਲਾਂਗੀ ਮੈਂ। ਹੁੰਦਾ ਦੀ ਕੱਢੂ, ਹੁੰਦਾ ਦੀ ਕੱਢੂ ਮੈਂ। ਤੇ ਤੇਰਾ ਤਾਂ ਆ ਤੇਰੇ ਕੁਛ ਲੱਗਾ, ਆ ਰੇ ਤੇਰੇ ਕੁਛ ਲੱਗਾ।
ਕੋਈ ਨਹੀਂ। ਕੈਮਰਾ ਮੈਂ ਤਾਂ ਇੱਦਾਂ ਕੀਤਾ, ਮੈਂ ਟੀ-ਸ਼ਰਟ ਨਹੀਂ ਪਾਈ ਹੈਗੀ ਇੱਦਾਂ ਬੈਠਾ।
ਟੀ-ਸ਼ਰਟ ਪਾ, ਨੰਗਾ ਨਾ ਘੁੰਮ।
ਕਾਹਤੇ?
ਟੀ-ਸ਼ਰਟ ਪਾ, ਮੱਛਰ ਲੜ ਜਾਣਾ।
ਨਹੀਂ ਨਹੀਂ ਲੜਦਾ, ਤੁਸੀਂ ਆ ਜਾਓ ਪਹਿਲਾਂ, ਕਰੋ ਮੇਰੇ, ਬਾਅਦ ਚ ਬਣਦੇ ਆ।
ਜਾ ਟੀ-ਸ਼ਰਟ ਪਾ ਕੇ ਆ। ਨਹੀਂ, ਟੀ-ਸ਼ਰਟ ਪਾ।
ਮੱਛਰ ਹਜੇ ਨਹੀਂ ਰਾਤ ਨੂੰ ਆਉਂਦਾ ਹੁੰਦਾ ਪਤਾ, ਆਪਾਂ ਤਾਂ ਏਸੀ 'ਚ ਪੈ ਜਾਣਾ, ਮੱਛਰ ਏਸੀ 'ਚ ਕਿੱਥੇ ਹੁੰਦਾ। ਦੇਖ ਲਓ ਕਿੰਨਾ ਧਿਆਨ ਆ ਕੇ ਮੱਛਰ ਲੜ ਜਾਣਾ। ਕਹਿੰਦੀ ਮੇਰੀ ਭੈਣ ਕਹਿੰਦੀ ਟੀ-ਸ਼ਰਟ ਪਾ ਕੇ ਆ ਛੇਤੀ ਕਰ, ਹਨਾ।
ਹਾਂ, ਮੈਂ ਬੜੀ ਸ਼ੈਤਾਨ।
ਤੁਸੀਂ ਇੰਨੀਆਂ ਗੱਲਾਂ ਕਿੱਥੋਂ ਕੱਢਦੇ ਆ?
ਹਾਂਜੀ।
ਤੁਸੀਂ ਇੰਨੀਆਂ ਗੱਲਾਂ ਕਿੱਥੋਂ ਕੱਢਦੇ ਆ?
ਜੀ ਨੇ ਕਿਹਾ ਸੀ ਮੈਨੂੰ ਗੱਲਾਂ ਕੱਢਣ ਨੂੰ, ਗੱਲਾਂ ਕੱਢਿਆ ਕਰ।
ਮੰਮੀ ਆਪਣੀ ਜੀ ਕਹਿੰਦੀ ਹੈ, ਕਹਿੰਦੀ ਜੀ ਨੇ ਕਿਹਾ ਇਹ ਗੱਲਾਂ ਆ ਏਦਾਂ ਨਾ ਕਰੋ, ਵਾਲ ਪੱਟ ਰਹੇ ਆ ਤੁਸੀਂ ਤਾਂ। ਤੁਸੀਂ ਦੁਕਾਨ ਕਿੰਨਾ ਚਿਰ ਹੋ ਗਿਆ ਤੁਹਾਨੂੰ ਖੋਲੀ ਨੂੰ?
ਹਾਂਜੀ।
ਸ਼ਾਪ
ਕਾਲਜ ਤਾਂ 6 ਵਜੇ ਖੋਲਿਆ ਵਾ।
ਕਾਲਜ ਨਹੀਂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮੈਂ ਕਿਹਾ ਆਹ ਦੁਕਾਨ ਖੋਲੀ ਨੂੰ, ਆਹ ਏਦਾਂ ਤੇਲ ਲਾਉਣਾ ਸਿਰ ਨੂੰ, ਵਾਲ ਵਾਹੁਣੇ, ਹੇਅਰ ਸਲੂਨ।
ਤੁਹਾਡੇ ਮੈਂ ਤੁਹਾਨੂੰ ਤਾਂ ਬੜੀ ਸੋਹਣੀ ਬਣਾ ਦੂੰਗੀ ਵਲੌਗ ਜੀ।
ਹੂੰ ਬਣਾ ਦਿਓ। ਆਹ ਦੇਖੋ ਵੀਡੀਓ ਬੰਦ ਹੀ ਆ, ਉਹਨਾਂ ਨੇ ਦੇਖਣਾ ਵਧੀਆ ਬਣਾਉਂਦੇ।
ਤੁਸੀਂ ਵਲੌਗ ਬਣਾਉਣ ਨੂੰ ਕਿੱਥੋਂ ਸਿੱਖ ਲਿਆ?
ਮੈਂ ਆਪ ਹੀ ਸਿੱਖ ਲਿਆ,
ਤੇ ਕਿੱਥੋਂ ਸਿੱਖਿਆ?
ਕਿਸੇ ਤੋਂ ਵੀ ਨਹੀਂ, ਆਪ ਹੀ ਸਿੱਖ ਲਿਆ ਸੁਖਮਨੀ।
ਮੈਂ ਤਾਂ ਕਰਿਆ ਹੀ ਨਹੀਂ ਵਲੌਗ।
ਹੂੰ
ਛੋਟੇ ਹੁੰਦੇ ਤੂੰ ਇੰਦਾ ਹੀ ਕਰਦਾ ਹੁੰਦਾ ਸੀ।
ਹਾਂ, ਅੱਜ ਮੀਂਹ ਹਵਾ ਚੱਲਦੀ ਹਨੇਰੀ।
ਸੁਖਨੀ ਨੂੰ ਅੱਜ ਮੈਂ ਉਹ ਲਿਆ ਕੇ ਦਿੱਤਾ ਸੀ ਹੁਸ਼ਿਆਰਪੁਰ, ਹਨਾ?
ਕੀ?
ਨਾਰੀਅਲ।
ਨਾਰੀਅਲ।
ਨਾਈਸ ਸੀਗਾ? ਪੀਤਾ ਸੀ?
ਕਿੱਦਾਂ?
ਓਕੇ। ਪੀਂਦੀ ਥੋੜਾ ਜਿਹਾ ਹੁੰਦੀ ਆ, ਰੌਲਾ ਜ਼ਿਆਦਾ ਹੁੰਦਾ ਇਹਦਾ। ਡਾਈਟ ਥੋੜੀ ਇਹਦੀ, ਰੌਲਾ ਜ਼ਿਆਦਾ।
ਜਾ ਮਾਮੂ ਬਣਾ ਪਾਲਾ, ਮੈਂ ਤੇ ਬਾਲ ਬਣਾਤੇ ਜਾ।
ਨਹੀਂ, ਹੁਣ ਮੈਂ ਨਹਾਉਣਾ ਆ ਪੁੱਤ, ਹੁਣ ਮੈਂ ਸਿਰ ਦੀ ਤੇਲ ਲੱਗ ਗਿਆ, ਹੁਣ ਮੈਂ ਨਹਾਉਣਾ ਆ।
ਉਹਦੇ ਬਣਾ ਪਾਲਾ, ਉਹਦੇ ਹੀ ਪਾਲਾ।
ਕਾਹਤੇ?
ਜਾ ਕੇ ਪਾਲਾ, ਮੈਂ ਤਾਂ ਨਹੀਂ ਲੱਗਦਾ।
ਕਾਹਤੇ ਨਹੀਂ ਸਹੀ ਲੱਗਦਾ ਇਦਾਂ?
ਸਹੀ ਨਹੀਂ ਲੱਗਦਾ, ਤੂੰ ਸੋਹਣਾ ਬਣ ਕੇ ਆ ਜਾ।
ਸੋਹਣਾ ਬਣ ਕੇ ਆਵਾਂ?
ਹਾਂ।
ਚੱਲ ਨਹਾ ਕੇ ਮੈਂ ਸੋਹਣਾ ਬਣ ਕੇ ਫਿਰ ਕੱਪੜੇ ਪਾ ਕੇ ਆਉਂਗਾ ਤੇਰੇ ਕੋਲ, ਠੀਕ ਹੈ?
ਮੈਂ ਤੇਰੇ ਫੇਰ ਬਾਲ ਪਾ ਜਾਣਾ।
ਹਾਂ, ਫੇਰ ਬਣਾ ਦੀ ਮੇਰੇ ਬਾਲ, ਠੀਕ ਹੈ?
ਹਾਂ।
ਚਲਾਇਆ ਗੱਲਾਂ ਕਰਦੇ ਬਲੌਗ 'ਚ, ਆਹ ਦੇ ਲੋਕੀ ਆਪਾਂ ਨਾਲ ਜੁੜੇ ਹੋਆ ਉਹਦੇ। ਉੜ ਨਾ ਜਾਈ ਹਨੇਰੀ 'ਚ, ਦੇਖ ਰਹੇ ਆ ਉਹਦੇ ਆਪਾਂ ਨੂੰ।
ਠੀਕ ਹੈ, ਤੂੰ ਹੁਣ ਔੜ ਜਾਈ ਮੇਰੇ ਪਾਸ।
ਨਹੀਂ, ਮੈਂ ਨਹੀਂ ਉੜਦਾ। ਦੇਖੋ ਸਾਡੀ ਕੁੜੀ ਸਵੇਰੇ ਮਾਰ ਕਿਤੇ ਬੰਗਾਂ, ਸੁਰਖੀਆਂ, ਬਿੰਦੀਆਂ, ਮਾਂ ਸਦਕੇ।
ਕੱਲ੍ਹ ਪਿੰਡੇ ਤਿਆਰ ਹੋਣਾ ਮੈਂ, ਦੇਖਿਓ ਗਾਇਸ, ਗਾਇਸ ਦੇਖਿਓ।
ਸਵੇਰੇ ਲਾ ਲੈਂਦੀ ਆ। ਫਰਾਕ ਇਹਦੀ ਇਹੀ ਫੇਵਰੇਟ ਆ। ਕੱਪੜੇ ਇੰਨੇ ਆ ਨਾ, ਉਹ ਨਹੀਂ ਪਾਉਣੇ ਹੈਗੇ, ਲੜਕੇ ਪਾਉਂਦੀ ਆ ਜਾਂ ਇਹ ਜਾਂ ਇੱਕ ਉਹ ਕਾਲਾ ਸੂਟ ਜਾਂ ਇੱਕ ਬਸ ਕਹਿੰਦੀ ਮੈਂ ਇਹੀ ਪਾਉਣੇ ਆ।
ਤੇ ਪਹਿਲਾਂ ਦੁਪਹਿਰ ਕਾਲਾ ਸੂਟ ਪਾਇਆ ਸੀ।
ਕਾਲਾ ਸੂਟ ਪਾਏ ਨਾ ਦੁਪਹਿਰੇ ਇੰਨੀ ਗਰਮੀ 'ਚ।
ਪਾ।
ਸੋਨੇ ਤੂੰ ਗੱਲਾਂ ਕਿੱਥੋਂ ਸਿੱਖਦੀਆਂ ਨੇ?
ਹਾਂ।
ਗੱਲਾਂ ਕਿੱਥੋਂ ਕੱਢਦੀ ਇੰਨੀਆਂ?
ਗੱਲਾਂ।
ਹੁਣ ਮੈਂ ਜੋ ਤੇਲ ਲਾਉਂਦਾ, ਮੈਨੂੰ ਕਹਿੰਦੀ ਛੇਤੀ ਬਹਾ ਲਾ ਵਾਲ, ਜੇ ਬਹਾਉਣੇ ਤਾਂ ਮੈਂ ਦੁਖੀ ਬਹੁਤ ਆ।
ਜੇ ਨਹੀਂ ਬਣੇ ਫਿਰ ਮੈਂ ਦੁਖੀ ਹੋ ਜਾਣਾ, ਜੇ ਬਣੇ ਫਿਰ ਨਹੀਂ ਦੁਖੀ ਹੋਣਾ।
ਹਾਂ, ਜੇ ਮੈਂ ਨਾ ਬਣਾਉਂਦਾ ਫੇਰ?
ਹਾਂ ਜੀ, ਨਾ ਬਣਾਉਣਾ ਫਿਰ ਦੁਖੀ ਹੋਣਾ।
ਓਕੇ, ਫੇਰ ਦੁਖੀ ਹੋ ਜਾਣਾ ਏ। ਕਿੱਥੋਂ ਕੱਢਦੀ ਇੰਨੀਆਂ ਗੱਲਾਂ ਸੁਖਨੀ? ਤੂੰ ਤਾਂ ਕੋਈ ਪੁਰਾਣੇ ਜਨਮ 'ਚ ਸਿਆਣੀ ਬੇਬੇ ਸੀ, ਹੈਨਾ?
ਕੀ?
ਮੈਂ ਕਿਹਾ ਤੂੰ ਪੁਰਾਣੇ ਜਨਮ 'ਚ ਕੋਈ ਸਿਆਣੀ ਬੇਬੇ ਸੀ। ਇੱਧਰ ਵਿੱਚ ਤੂੰ ਦੀਦੀ ਨਹੀਂ ਹੈਗੀ, ਇੱਦਾਂ ਪਿੱਛੇ ਹੋ, ਇੱਥੇ ਹੋ ਕੇ ਬਣਾ, ਕੈਮਰੇ 'ਚ ਵੀ ਦਿਸਿਆ ਨਾ ਤੂੰ। ਆਹ ਦੇ ਇੱਦਾਂ, ਆਹ ਦੇ ਹੁਣ ਦੀਦੀ ਹੈ ਨਾ, ਦੇਖ ਇੱਧਰ।
ਤੇ ਮੈਂ ਮੁੰਡਾ ਸੋਹਣਾ ਬਣਾਉਂਦਾ ਨਾ।
ਹਾਂ, ਮੰਮੀ ਮੈਨੂੰ ਕਹੂਗੀ ਤੇਰਾ ਮੁੰਡਾ ਬੜਾ ਸ਼ੈਤਾਨ ਆ।
ਮੁੰਡਾ ਬਣਾਉ।
ਕੀ ਕਹਿੰਦੀ ਹੁੰਦੀ ਹੈ ਮੰਮੀ ਨੂੰ, ਮੇਰੀ ਨੂੰ?
ਤੇਰੇ ਮੁੰਡਾ ਬਹੁਤ, ਤੇਰੀ ਮੰਮੀ ਥੋੜੀ ਆ।
ਹੂੰ।
ਦੋਨਾਂ ਦੀ ਤੇਰੀ ਆ, ਇੱਕ ਮੇਰੀ ਆ।
ਹਾਂ, ਫਿਰ ਤੂੰ ਕੀ ਕਹਿੰਦੀ ਹੁੰਦੀ ਆ ਕਿ ਤੇਰਾ ਮੁੰਡਾ ਕੀ ਆ?
ਸ਼ਾਰ।
ਹੂੰ।
ਸ਼ਾਰ।
ਸ਼ੈਤਾਨ?
ਸ਼ਾਰ।
ਹੁਸ਼ਿਆਰ? ਓਕੇ। ਹੋਰ ਕੋਈ ਗੱਲਬਾਤ ਤਾਂ ਨਹੀਂ ਕਰਨੀ? ਫਿਰ ਮੈਂ ਬਲੌਗ ਬੰਦ ਕਰ ਦੇਣਾ।
ਹਾਂਜੀ।
ਹੋਰ ਕੋਈ ਗੱਲਬਾਤ ਤਾਂ ਨਹੀਂ ਕਰਨੀ ਚਾਹੁੰਦੇ ਤੁਸੀਂ?
ਆ ਕਰਨੀ ਆ ਹਲੇ।
ਕਿਹੜੇ?
ਮੇਰੀ ਅੱਜ ਬਹੁਤ ਚੱਲੀ, ਮੈਂ ਪਹਿਲਾਂ ਕਾਲਾ ਸੂਟ ਪਾਇਆ ਸੀ, ਉਹਨਾਂ ਗਰਮੀ ਬਹੁਤ ਲੱਗੀ।
ਹਾਂ, ਕਾਲੇ ਸੂਟ ਨੂੰ ਗਰਮੀ ਬਹੁਤ ਲੱਗੀ। ਹੋਰ ਦੱਸੋ ਆਪਣੀ, ਹੋਰ ਗੱਲਬਾਤ ਕਰੋ।
ਹਾਂਜੀ, ਮੈਂ ਕੱਲ ਕਿਹੜਾ ਪਾਇਆ ਸੀ ਕੱਲ?
ਕੱਲ੍ਹ ਤੁਸੀਂ ਫਰਾਕ ਪਾਈ ਸੀ ਦੂਜੀ ਆਪਣੇ, ਉਹ ਜਿਹੜੀ ਕਲਰ ਦਾ ਨਹੀਂ ਮੈਨੂੰ ਪਤਾ, ਪਾਉਂਦੇ ਹੁੰਦੇ ਤੁਸੀਂ ਉਹ ਵੀ।
ਇਹ ਵਾਲੇ ਪਾਏ ਸੀ ਕੱਲ।
ਹਾਂ, ਹੋਰ ਦੱਸੋ।
ਕੱਲ ਮੈਂ ਗਈ ਸੀ, ਇਹ ਵਾਲੇ ਪਾਏ ਸੀ। ਬਹੁਤ ਬਹੁਤ ਸੋਹਣੇ ਲੱਗੇ।
ਇੱਕ ਸਾਡੇ ਸੱਪ ਘੁੰਮਦਾ ਨਾਲੀ ਦੇ ਵਿੱਚ, ਉਹਦਾ ਵੀ ਧਿਆਨ ਰੱਖ ਰਹੇ ਹਾਂ ਅਸੀਂ ਨਾਲ ਨਾਲ, ਹਨਾ?
ਹਮ ਦੂਸਰੇ।
ਕਿੱਦਾਂ ਆਇਆ ਸੀ ਦੇਖਿਆ ਕਿੱਦਾਂ ਡੱਡੂ ਫੜਿਆ ਸੁੱਕ ਨਹੀਂ ਉਹਨੇ।
ਹਾਂ, ਕਰ ਦੇਣਾ ਆ।
ਚਲੋ ਬਲੌਗ ਹੁਣ ਕੋਈ ਗਲਤ ਨਹੀਂ ਕਰਨੀ, ਬੰਦ ਕਰ ਦੇਵਾਂ?
ਕਰਨਾ ਹੀ ਆ।
ਐ ਕਰੋ ਫਿਰ, ਇੱਧਰ ਮੂੰਹ ਕਰੋ ਨਾ, ਫਿਰ ਗੱਲ ਕਰੋ।
ਦੇਖੋ ਮੰਮੀ ਆ ਗਈ।
ਗੱਲ ਕਰੋ।
ਦੇਖੋ ਮੰਮੀ ਨਹਾ ਕੇ ਵੀ ਆ ਗਈ।
ਗੱਲ ਕਰੋ ਇੱਧਰ ਫਿਰ।
ਮੰਮੀ ਤਾਂ ਨਹਾ ਕੇ ਵੀ ਆ ਗਈ।
ਗੱਲ ਕਰੋ ਇੱਧਰ, ਗੱਲ ਕਰੋ।
ਮੁੰਡਾ ਬਣਾਉਣਾ।
ਹੈਂ? ਬਾਬੀ ਆ, ਬਾਬੀ ਆ ਗਈ, ਬਾਬੀ।
ਓਏ ਮੰਮੀ ਵੀ ਆ ਗਈ।
ਬਾਬੀ ਕਿਹਾ ਕਰ। ਅੱਛਾ, ਬਾਬੀ ਕਿਹਾ ਕਰ, ਬਾਬੀ ਆ ਗਈ।
ਮੰਮੀ ਕਹੂੰਗੀ ਮੈਂ ਤਾਂ। ਮੰਮੀ।
ਹੋਰ ਤਾਂ ਨਹੀਂ ਕੁਛ ਕਹਿਣਾ ਚਾਹੁੰਦੇ?
ਬਿੱਲੀ ਦਾ ਫੜਾਈ ਹੋਰ।
ਹੁਣ ਤੁਸੀਂ ਮੈਨੂੰ ਇਜਾਜ਼ਤ ਦੋਗੇ ਨਾਲ ਮੈਂ ਹੈਂ?
ਹਾਂ।
ਹੁਣ ਅਸੀਂ ਨਹਾ ਲਈਏ, ਹੁਣ ਨਹਾ ਲਈਏ ਅਸੀਂ।
ਮੈਂ ਨਹੀਂ ਉੜੀ। ਨਹੀਂ ਬਿੱਲੀ ਦੀ ਮੈਂ।
ਅੱਗੇ ਜਿੱਦਾਂ ਲਾਈਕ 44, 42, 43 ਇੱਦਾਂ ਹੁੰਦਾ ਹੈ, ਅੱਜ ਸਹੀ ਆ। ਤੇ ਮੈਂ ਦੇਖ ਲਓ 44 ਹੋਵੇ, 45 ਹੋਵੇ, ਇਹਨਾਂ ਨੂੰ ਨਲਾਉਣਾ ਹੀ ਨਲਾਉਣਾ ਹੈ। 2 ਵਜੇ, ਹੁਣ ਪੂਰੇ 2 ਵੱਜ ਗਏ ਆ। ਨਾਲੇ ਇਹਨਾਂ ਨੂੰ ਸ਼ਾਵਰ ਦੇ ਦਾਂ, ਥੋੜ੍ਹਾ ਸਿਰ 'ਚ ਪਾਣੀ ਪਾਈਦਾ ਇਹਨਾਂ ਦੇ। ਤੇ ਹੁਣ ਟੋਕਰਾ, ਡੇਢ ਟੋਕਰਾ ਸੱਟ ਦੇਣਾ ਤੇ ਫਿਰ ਮੁੜ ਕੇ 5 ਵਜੇ ਮੰਮੀ ਨੇ ਚੋ ਲੈਣੇ। ਫਿਰ 5 ਵਜੇ ਬਾਹਰ ਕੱਢ ਕੇ ਪੱਠੇ ਪਾ ਕੇ ਪੈਪ ਲਾ ਕੇ ਫੇਰ ਨਲਾ ਦੇਣਾ ਹੈ। ਆਹ ਦੇਖੋ, ਆਹ ਜਿਹੜਾ ਛੋਟੀ ਦਾ ਨਾ ਐਨ ਇੱਦਾਂ ਐਵੇਂ ਸਿਰ 'ਚ ਇੱਦਾਂ ਆਹ ਧਾਰ ਬੰਨ੍ਹ ਕੇ ਸਿਰਾਂ 'ਚ ਪਾਈਦਾ ਇਹਨਾਂ ਦੇ ਪਾਣੀ। ਸੋ ਤੁਸੀਂ ਵੀ ਐਂ ਕਰਿਆ ਕਰੋ। ਆਹ ਵੱਡੀ ਆ ਰੂਬੀ ਗਾਂ, ਰੂਬੀ ਗਾਂ ਖੜੇ ਤੇ ਇਹ ਵੀ ਐਨ ਮੈਨੂੰ ਨਜ਼ਾਰੇ ਨਾਲ ਪਾਉਂਦੀਆਂ, ਕਿਉਂਕਿ ਗਰਮੀ ਬਹੁਤ ਆ ਵਿਚਾਰੀਆਂ, ਇਹ ਵੀ ਕੀ ਕਰਨ। 15-20 ਮਿੰਟ ਇੱਦਾਂ ਪਾ ਕੇ ਨਾ ਸਿਰਾਂ ਦੇ ਵਿੱਚ ਨਾ, ਹੁਣ ਇਹਨਾਂ ਨੂੰ ਪਿੰਡੇ ਨਲਾ ਦੇਣਾ। ਔਰ ਬਾਲਟੀਆਂ ਮੈਂ ਭਰੀ ਜਾਂਦਾ ਚਲੀ ਚੋਂ, ਨਲਾ ਕੇ ਛੱਡ ਦੇਣੇ ਪੱਠੇ ਐਨ ਵਧੀਆ ਫੀਡ ਪਾ ਦੇਣੀ ਆ। ਤੇ ਫਿਰ ਮੈਂ ਵੀ ਜਾ ਕੇ ਏਸੀ 'ਚ ਵੜ ਜਾਣਾ, ਇਹਨਾਂ ਵੀ ਨਜ਼ਾਰੇ ਜਿਹੇ ਦੇ ਨਾਲ ਠੰਡੇ ਜਿਹੇ ਹੋ ਜਾਣਾ ਥੋੜ੍ਹਾ ਜਿਹਾ। ਫਿਰ ਇਹਨਾਂ ਨੂੰ 5 ਵਜੇ ਕੱਢਣਾ। ਹੁਣ ਇਹ ਵੀ ਠੰਡੀਆਂ ਹੋ ਗਈਆਂ, ਆਪਾਂ ਵੀ ਜਾ ਕੇ ਬਾਅਦ ਸ਼ਾਵਰ ਲੈ ਕੇ ਏਸੀ 'ਚ ਵੜ ਕੇ ਜਾ ਕੇ 5 ਵਜੇ ਨਿਕਲਾਂਗੇ ਬਾਹਰ। ਤੇ ਇਹ ਵੀ ਆਨੰਦ ਲੈਣਗੀਆਂ। ਹੁਣ ਠੰਡਾ ਹੋ ਗਿਆ ਨਾਲੇ ਇਹਨਾਂ ਦਾ ਕਮਰਾ, ਤੇ ਨਾਲੇ ਇਹ ਵੀ ਠੰਡੀਆਂ ਹੋ ਗਈਆਂ, ਨਾਲੇ ਪੱਠੇ ਖਾਣਗੀਆਂ। ਸੋ ਨਹੀਂ ਤਾਂ ਆਉਣ ਨੂੰ ਕਈ ਮੈਂ ਦੇਖਿਆ ਦੁਪਹਿਰ ਨੂੰ ਨਹੀਂ ਪੁੱਛਦੇ ਜਾਨਵਰ ਨੂੰ, ਨਲਾਉਣ ਕਈ ਮਹੀਨੇ ਨਾਲ ਨਲਾ ਤੇ ਨਲਾ ਤੇ, ਨਹੀਂ ਤਾਂ ਨਾ ਸਹੀ। ਚੱਲ ਇਹਨੂੰ ਕਰੀਏ। ਭੂਆ ਮੇਰੇ ਦਾ ਮੁੰਡਾ ਆ, ਉਹਦੇ ਆਹ ਗਾਂ ਰੱਖੀ ਹੋਈ ਇੱਕ ਆ, ਉਹ ਗਾਂ ਜਿੱਦਾਂ ਇੱਦਾਂ ਆ, ਉਹਦੇ ਵਿਚਾਰੇ ਦੇ ਨਾ ਕਿੱਦਾਂ ਕਹਾਂ ਤੁਹਾਨੂੰ ਮੈਂ, ਗੋਹਾ ਇਸ ਹਿਸਾਬ ਨਾਲ ਲੱਗਾ ਕੇ ਲੈ ਨਹੀਂ ਸਕਦਾ, ਭਾਵੇਂ ਮਹੀਨਾ ਨਲਾਈ ਜਾਓ। ਕਈ ਨਹੀਂ ਨਲਾਉਂਦੇ, ਕੇਅਰ ਨਹੀਂ ਕਰਦੇ ਹੈਗੇ। ਮੈਨੂੰ ਪਤਾ ਨਹੀਂ ਕਾਹਦੇ ਮਾੜਾ ਜਿਹਾ ਗੋਹਾ ਲੱਗਾ ਹੋਵੇ, ਦੇਖ ਲਓ ਕਿਤੇ ਵੀ ਐਂ ਸਾਫ਼ ਪਈ ਹੈ, ਕੋਈ ਕਹਿ ਸਕਦਾ। ਤੇ ਇਹ ਉੱਦਾਂ ਵੀ ਇੰਨੀ ਵਧੀਆ ਹੈ, ਜੇ ਗੋਹਾ ਕੀਤਾ ਹੋਇਆ ਇਹਨੇ ਬਹਿਣਾ ਨਹੀਂ, ਚੱਕੂਗੇ ਬਹਿਣਾ ਭਾਵੇਂ ਰਾਤ ਦੇ 2 ਵੱਜ ਜਾਣ, ਇੰਨੀ ਜਾਣੀ ਕਿ ਇਹ ਵੀ ਵਧੀਆ ਆ ਗਾਂ ਘੈਂਟ। ਚਲੋ ਹੁਣ ਨਲਾ ਦਈਏ ਇਹਨਾਂ ਨੂੰ, ਨਲਾ ਕੇ ਫਿਰ ਆਪਾਂ ਚੱਲ ਜਾਣਾ ਅੰਦਰ। ਤੇ ਬਲੌਗ ਹੁਣ ਆਪਣਾ ਡੇਲੀ ਆਇਆ ਕਰੂ, ਗੱਲਾਂ ਬਾਤਾਂ ਕਰਿਆ ਕਰਾਂਗੇ, ਹਨਾ? ਠੀਕ ਹੈ, ਬਾਏ। 4 ਵੱਜ ਗਏ ਆ, ਮੁੜ ਕੇ ਉੱਠਦੀ ਨਹੀਂ ਹੈਗੀ। ਸੁਖਨੀ, ਇਹ ਸੁਖਨੀ, ਸੁਖਨੀ, ਇਹ ਇਹਨਾਂ ਵੀ ਇੱਦਾਂ ਸੁੱਤੇ ਪਏ ਨਾਲ ਪੰਗੇ ਲੈਂਦੀ ਆ।
ਪਰੇ ਆੜ ਜਾ, ਨਾ ਕਰ ਵਿਚਾਰੇ ਨੂੰ। ਜਾਗਦੀ ਆ, ਉੱਠ ਜਾਣਾ।
ਚੱਲ ਉੱਠ, ਆ ਬਲੌਗ ਬਣਦਾ ਤੇਰਾ, ਚੱਲ ਉੱਠ, ਲਾ ਚਾਦਰ। ਲੋਕੀ ਬਾਹਰ ਗਰਮੀ ਚ ਬਣਦੇ, ਤੂੰ ਕੰਬਲ ਲੈ ਕੇ ਪਈ ਆ, ਚਾਦਰਾਂ ਲੈ ਕੇ। ਆ ਦੇਖੋ ਗਾਇਸ, ਦੰਦ ਦੇਖੋ ਇਹਦੇ ਕਿੱਦਾਂ ਦੇ ਆ ਇਹਦੇ।
ਆ ਉੱਠ ਗਏ, ਉੱਠ ਗਏ, ਉੱਠ ਗਏ। ਸੁਖਨੀ ਤਾਂ ਉੱਠ ਗਈ ਆ, ਬਸ ਆਪਣਾ ਚਾਹ ਨਹੀਂ ਪੀਦੀ, ਆਪਣਾ ਹੈਗਾ ਨਿੰਬੂ ਪਾਣੀ, ਮਿੱਠਾ ਨਹੀਂ ਪਾਉਣਾ, ਯਾਨੀ ਕਿ ਇਕੱਲਾ ਨਿੰਬੂ ਤੇ ਫਿਲਟਰ ਵਾਲਾ ਪਾਣੀ। ਠੰਡਾ ਪਾਣੀ ਨਹੀਂ ਮੈਂ ਪੀਂਦਾ ਹੈਗਾ, ਨੋਰਮਲੀ ਫਿਲਟਰ ਵਾਲਾ ਹੀ ਪੀਂਦਾ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਕਰਨਾ ਹੈਗਾ ਕੰਮ, ਕੱਢੀਏ ਪਸ਼ੂਆਂ ਨੂੰ ਬਾਹਰ। 5 ਵੱਜ ਗਏ ਆ ਤੇ ਮਾਤਾ ਨੇ ਚੋ ਲੈਣੀਆਂ ਤੇ ਆਪਾਂ ਬਾਹਰ ਕੱਢ ਦੇਣੇ ਆ। ਕਰਦੇ ਆ ਫਿਰ ਗੱਲਾਂ ਬਾਤਾਂ, ਇੱਕ ਵਾਰੀ ਹੋਰ ਉਹਨਾਂ ਨੂੰ ਨਲਾ ਦੇਣਾ ਆ। ਨਾਲੇ ਉਹੀ ਜਿੰਨਾ ਪਾਣੀ ਪੀਤਾ ਆਪਾਂ, ਪਸੀਨਾ ਗਰਮੀ ਨਾਲ ਹੀ, ਕਿਉਂਕਿ ਏਸੀ 'ਚ ਰਹਿੰਦੇ ਆਪਾਂ ਨਾ, ਪਾਣੀ ਦੀ ਕਮੀ ਆ ਜਾਂਦੀ ਹੈ ਆਪਣੇ 'ਚ। ਪਾਣੀ ਵੱਧ ਪੀਓ ਜਿੰਨੇ ਪੀ ਹੁੰਦਾ। ਸੋ ਤਾਂ ਕਰਕੇ ਨਿੰਬੂ ਪਾਣੀ ਵੀ ਡੇਲੀ ਪੀਆ ਕਰੋ ਤੇ ਨਾਲ ਖਾ ਲਿਆ ਕਰੋ ਖੀਰਾ ਇੱਕ, ਗੁੱਡ ਫੋਰ ਹੈਲਥ. ਚਲੋ ਉੱਠ। ਵੀਡੀਓ ਕਿਉਂ ਬੰਦ ਕੀਤੀ ਸ਼ੈਤਾਨੇ?
ਹਾਂ,
ਵੀਡੀਓ ਬੰਦ ਸੀ, ਕਿਉਂ ਬੰਦ ਕੀਤੀ? ਹੈਂ,
ਤੂੰ ਕੀ ਕਹਿਣਾ ਮੈਨੂੰ?
ਸ਼ੈਤਾਨੋਂ ਆ ਤੂੰ। ਚਲੋ ਆ ਗਏ ਬਾਬੇ, ਤੁਹਾਨੂੰ ਪਤਾ ਨਿੰਬੂ ਪਾਣੀ ਪੀ ਕੇ ਪਾਤੇ ਲਾਤੇ ਪੱਠੇ ਉਹਨਾਂ ਨੂੰ ਕੱਢ ਕੇ ਬਾਹਰ, ਤੇ ਅੰਦਰ ਗੋਹਾ ਗਾਹਾ ਚੱਕ ਕੇ ਕਰੀਏ ਪੱਧਰ।
ਮੈਂ ਇੱਥੇ
ਲੱਗਦਾ ਮੀਂਹ ਆਊਗਾ ਅੱਜ।
ਲੱਗਦਾ ਵੀ ਆਊਗਾ,
ਤੈਨੂੰ ਕਿੱਦਾਂ ਪਤਾ? ਉਦਾਂ ਹੀ ਤੈਨੂੰ ਕਿੱਦਾਂ ਪਤਾ ਮੀਂਹ ਆਊਗਾ?
ਲੱਗਦਾ ਨਹੀਂ ਹੈ।
ਉਦਾਂ ਹੀ ਕਹੀ ਜਾਂਦੀ ਆ।
ਨਹੀਂ ਨਹੀਂ, ਸੱਚ ਬੋਲਦੀ ਆ ਮੈਂ ਚੂੜੀਆਂ।
ਹਾਂ, ਬੋਲ ਚੂੜੀਆਂ ਬੋਲ ਕੰਗਣਾ, ਓ ਮਾਈ ਗॉड, ਓ ਮਾਈ ਗॉड। ਸ਼ਿਓਸ਼ੀ
ਤੇ ਯਾਰ
ਸ਼ਿਓਸ਼ੀ ਕਹਿੰਦੀ, ਸ਼ਿਓਸ਼ੀ ਕੀ ਹੁੰਦਾ ਮਾਮਾ? ਮੈਂ ਕਿਹਾ ਜਿੱਦਾਂ ਤੂੰ ਪਾਣੀ ਮੰਗਦੀ ਹੁੰਦੀ ਨਾ, ਪਾਣੀ ਦੇ ਦੋ ਇਹਨਾਂ ਨੂੰ, ਪਸ਼ੂਆਂ ਨੂੰ, ਕਾਓ ਨੂੰ ਇਦਾਂ ਆ ਕਿ ਹਾਂ ਵੀ ਪਾਣੀ ਪੀ ਲਾ। ਫੇਰ ਇਹਨਾਂ ਨੂੰ ਕਹਿਣਾ ਹੁੰਦਾ ਸ਼ਿਓਸ਼ੀ ਸ਼ਿਓਸ਼ੀ। ਕਹਿ ਪਹਿਲਾਂ, ਕਹਿ ਦੇ ਸ਼ਿਓਸ਼ੀ, ਕਹਿ ਕਹਿ ਸ਼ਿਓਸ਼ੀ
ਮਾਮੂ ਮਾਮੂ ਸ਼ੀ
ਸ਼ਿਓਸ਼ੀ
ਸ਼ੀ
ਸ਼ਿਓਸ਼ੀ।
ਸ਼ੀ ਸ਼ੀ।
ਨਹੀਂ ਆ ਤੇਰੇ ਸਦਕੇ ਜੋ ਨਾ ਵਿਆਹ ਹੁਣ ਵਿਆਹ, ਹੁਣ ਵਿਆਹ। ਇੱਧਰ ਤੇ ਮੈਂ ਵੀਡੀਓ ਬਣਾਉਣਾ, ਇੱਧਰ ਨੂੰ ਕਰਕੇ ਵਿਆਹ, ਹੁਣ ਵਿਆਹ।
ਨਹੀਂ ਕੋਈ ਸ਼ਰਮ ਆਉਂਦੀ ਗੰਦੇ ਆ ਤੇ ਜੇਬ ਤੇ ਹੈਗੀ ਆ।
ਆਪਾਂ ਕਿੱਥੇ ਚੱਲੇ?
ਸ਼ਾਮ ਚੱਲੇ ਆ, ਤੈਨੂੰ ਦੀਦਾ ਨਹੀਂ ਆਪਾਂ ਕਿੱਥੇ ਚੱਲੇ।
ਤਾਂ ਹੁਣ ਖਰੇ ਇਹਨੂੰ ਸਿਖਾਲਦੇ ਆ, ਸਿਖਾਲਦੇ ਇਹਨੂੰ ਕੁਛ ਨਹੀਂ ਹੈਗਾ, ਆਪ ਹੀ ਬੋਲਦੀ ਜੋ ਬੋਲਦੀ। ਚਲੋ ਹੁਣ ਮਾੜਾ ਖਾਣ ਪੀਣ ਦਾ ਸਮਾਨ ਲਿਆਉਣਾ ਸੀ, ਨਾਲੇ ਕਿੰਨੇ ਦਿਨ ਹੋ ਗਏ ਇਹ ਵੀ ਅੰਦਰ ਹੀ ਬੈਠੀ। ਮੈਂ ਕਿਹਾ ਨਾਲੇ ਇਹਨੂੰ ਘੁਮਾ ਲਿਆਉਣੇ ਸੁਖਨੇ ਇਹਨੂੰ ਥੋੜਾ ਜਿਹਾ। ਤੇ ਕੰਮ ਹੋ ਗਿਆ ਆਪਣਾ ਸਾਰਾ ਡਨ, ਆਪਣਾ ਵੀ ਸ਼ਾਵਰ ਲੈ ਲਿਆ ਆਪਾਂ ਤੇ ਹੁਣ ਬਸ ਕਰਦੇ ਆਂ ਬਲੌਗ ਕੰਟੀਨਿਊ, ਬਣੇ ਰਹੋ ਬਲੌਗ। ਕਹਿੰਦੇ ਹੌਲੀ ਲੈ ਆਈ, ਮੇਰੇ ਵਾਲ ਨਾ ਖਿੱਲਰਨ।
ਹੌਲੀ ਲੈ ਕੇ ਜਾਏ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਬੋਲ ਚੁੰਦਾ ਆ ਤੇ ਬਲੈਕ ਚੁੰਨੀ ਬਲੈਕ।
ਬਿੰਦੀ ਦੇਖੋ ਕਿੱਦਾਂ ਲਾਈ ਹੋਆ ਬਿੰਦੀ ਦੇਖੋ।
ਚੂੜੀਆਂ ਚੂੜੀਆਂ ਚੂੜੀਆਂ।
ਅੱਜ ਠੰਡਾ ਸੀ, ਅਸੀਂ ਕਿਹਾ ਚਲੋ ਇਹਨੂੰ ਸ਼ਾਮ ਚ ਅਸੀਂ ਘੁਮਾ ਲਿਆਉਂਦੇ, ਕੁਛ ਖਾਣ ਪੀਣ ਨੂੰ ਸਮਾਨ ਮੁੱਕਾ ਸੀ ਇਹਦਾ, ਉਹ ਲਿਆ ਸਾਰਾ
ਹਾਂ।
ਬਿੰਦੀ ਦੇਖੋ ਮੈਡਮ ਦੀ।
ਹਾਂਜੀ।
ਚਲੋ ਚਲੀਏ। ਕੀ ਕਹਿੰਦੇ ਤੁਸੀਂ?
ਛੂ ਕਰਨਾ, ਛੂ ਕਰੋ।
ਨਹੀਂ, ਪਹਿਲਾਂ ਦੱਸ ਕੀ ਕਹਿੰਦੇ, ਕੀ ਆਇਆ?
ਉਹ ਨਹੀਂ ਕਰਨਾ, ਬਹੁਤ ਮਜ਼ਾ।
ਮਜ਼ਾ ਆਇਆ?
ਉਹ ਖੁਸ਼ ਮੈਂ ਅੱਜ।
ਤੇ ਬਹੁਤ ਖੁਸ਼ ਆ ਅੱਜ। ਅੱਜ ਦਾ ਦਿਨ ਤੁਹਾਡਾ ਕਿੱਦਾਂ ਦਾ ਗਿਆ?
ਬਹੁਤ ਵਧੀਆ ਲੰਘਿਆ।
ਅੱਛਾ ਜੀ। ਨਹੀਂ ਤਾਂ ਅੱਗੇ ਇੱਕ ਦਿਨ ਕਹਿੰਦੀ ਅੱਜ ਦਾ ਦਿਨ ਵਧੀਆ ਨਹੀਂ ਗਿਆ ਕਹਿੰਦੀ।
ਆ ਜਾ ਉਤਰਿਆ ਥੱਲੇ।
ਨਾ ਨਾ,
ਚਲੋ ਤਰ ਰਾਤ ਨੂੰ ਕੌਣ ਲਾਉਂਦਾ ਹੁੰਦਾ ਨਹੁੰ ਪਾਲਸ਼?
ਕਾਲਜ ਨਹੀਂ ਜਾਣਾ ਸਵੇਰੇ?
ਕਾਲਜ ਜਾਣਾ ਨਹੀਂ ਮੈਂ ਸਵੇਰੇ।
ਤਾਂ ਕਰਕੇ ਹੁਣ ਏਦਾਂ ਕਰ ਫਿਰ ਨਹਾ ਨੂੰ ਕੇ ਹੁਣੇ ਤਿਆਰ ਹੋ ਕੇ ਸੌਂ ਜਾ, ਸਵੇਰੇ ਇੱਦਾਂ ਉੱਠ ਕੇ ਚੱਲ ਜਾਈਂ। ਐ ਸੁੱਖ ਨਹੀਂ,
ਲੈ ਮੈਂ ਲਾ ਦਵਾਂ ਕੱਪੜੇ ਨਾਲ ਲਵੇੜੀ, ਲੈ ਮੈਂ ਲਾ ਦਵਾਂ, ਸੋਹਣੀ ਸੋਹਣੀ ਕਰ।
ਨਹਾ ਨੂੰ ਕੇ ਇੱਦਾਂ ਤਿਆਰ ਹੋ ਜਾ।
ਨਹੀਂ ਨਹੀਂ, ਸਵੇਰੇ ਹੋਣੇ, ਹੁਣ ਤਾਂ ਤੂੰ ਘੁੰਮਦੇ ਆ।
ਹੂੰ
ਦੇਖੀ, ਮੈਂ ਬਾਹਰ ਗਈ ਸੀ ਸ਼ੌਂਕਨ।
ਹੂੰ
ਦੇਖੀ ਨਹੀਂ ਮੇਰੀ ਮੰਮੀ ਕਿੰਨੀ ਜਣੀ ਆ।
ਚੱਲ ਠੀਕ ਹੈ, ਮੈਂ ਸੌਣ ਲੱਗਾ, ਬਾਏ ਕਹਿ ਦੇ ਸਾਰਿਆਂ ਨੂੰ।
ਨਹੀਂ, ਤੂੰ ਵਲੌਗ ਬਣਾਈ ਜਾ।
ਨਹੀਂ ਤੂੰ ਗੁੱਡ ਨਾਈਟ ਕਹਿ ਦੇ।
ਸਾਰਿਆਂ ਨੂੰ ਤਾਂ ਸਤਿ ਸ਼੍ਰੀ ਅਕਾਲ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ,
ਹੱਥ ਜੋੜ ਕੇ।
ਨਾ ਗੁੱਡ ਨਾਈਟ ਆ
ਗੁੱਡ ਨਾਈਟ, ਸਤਿ ਸ੍ਰੀ ਅਕਾਲ।
ਕਿਸੇ ਕਰ ਦੇ। ਬਾਏ, ਮਿਲਦੇ ਹਾਂ ਜੀ ਨਵੇਂ ਵਲੌਗ 'ਚ। ਮੇਰੇ ਤੇ ਸੁਖਮਨੀ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ।